ਪੰਜਾਬ 'ਚ ਕਤਲ ਦੀ ਵੱਡੀ ਵਾਰਦਾਤ, ਨੌਜਵਾਨ ਨੂੰ ਘਰੋਂ ਬੁਲਾ ਮਾਰ ਦਿੱਤੀਆਂ ਸਿਰ 'ਚ ਗੋਲੀਆਂ। ਕਤਲ ਤੋਂ ਬਾਅਦ ਫਰਾਰ ਹੋਏ ਬਦਮਾਸ਼। ਵਾਰਦਾਤ ਤੋਂ ਬਾਅਦ ਦਹਿਲ ਉੱਠਿਆ ਪੂਰਾ ਇਲਾਕਾ। ਜੀ ਹਾਂ, ਕਤਲ ਦੀ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਵੀਹ ਬਾਈ ਸਾਲਾਂ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਸਾਜ਼ਿਸ਼ ਤਹਿਤ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕਾਤਲਾਂ ਵੱਲੋਂ ਨੌਜਵਾਨ ਨੂੰ ਘਰੋਂ ਫੋਨ ਕਰਕੇ ਬਾਹਰ ਬੁਲਾਇਆ ਗਿਆ ਸੀ ਤੇ ਜਿਉਂ ਹੀ ਨੌਜਵਾਨ ਘਰ ਤੋਂ ਬਾਹਰ ਨਿਕਲਿਆ, ਬਦਮਾਸ਼ਾਂ ਨੇ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ। ਨੌਜਵਾਨ ਨੂੰ ਗੋਲੀਆਂ ਮਾਰ ਭੁੰਨ ਦਿੱਤਾ। ਨੌਜਵਾਨ ਦੇ ਸਿਰ 'ਚ ਗੋਲੀ ਮਾਰ ਦਿੱਤੀ। ਗੋਲੀ ਵੱਜਣ ਕਾਰਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਖੂਨ ਨਾਲ ਲਥਪਥ ਹੋ ਥੱਲੇ ਡਿੱਗ ਗਿਆ। ਸ਼ਰੇਆਮ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਇਸ ਵਾਰਦਾਤ ਤੋਂ ਬਾਅਦ ਪੀੜਤ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਨੌਜਵਾਨ ਦੀ ਮੌਤ ਹੋ ਗਈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ। ਇਸ ਵਾਰਦਾਤ ਨੂੰ ਲੈ ਕੇ ਆਖਰ ਪੁਲਿਸ ਦਾ ਕੀ ਕਹਿਣਾ ਹੈ, ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਪਿੰਡ ਅਲੀਕਾ ਦਾ ਨਾ ਜੋਥਾਮ ਪੁੱਤਰ ਪ੍ਰੇਮ ਜਿਹੜਾ ਹੈਗਾ ਅਲੀਕਾ ਦਾ ਰਹਿਣ ਵਾਲਾ ਸੀ, ਦੁਕਾਨ ਕਰਦਾ ਕਰਿਆਨੇ ਦੀ, ਘਰ ਗਿਆ ਸੀ। ਉੱਥੇ ਇਹਦੇ ਹੀ ਕੋਈ ਵਾਕਫਕਾਰ ਜਿਹੜੇ ਹੈਗੇ ਨੇ, ਉਹਨਾਂ ਨੇ ਫੋਨ ਕਰਕੇ ਇਹਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਕੀ ਗੱਲਬਾਤ ਹੋਈ ਆਪਸ ਵਿੱਚ, ਕੀ ਹੋਈ ਹੈ ਇਹਨਾਂ ਦੀ, ਇਸ ਬਾਰੇ ਅਜੇ ਡਿਟੇਲ ਨਹੀਂ ਹੋਈ ਹੈ। ਉਹਦੇ ਵਿੱਚ ਇੱਕ ਮਨੀ ਮੁੰਡਾ ਹੈਗਾ ਸੀ, ਬਸਤੀ ਬਾਗਵਾਲੀ ਦਾ ਹੈਗਾ, ਉਸ ਵੱਲੋਂ ਕਹਿੰਦੇ ਫਾਇਰ ਕਰਕੇ ਇਹਦੇ ਸਿਰ 'ਤੇ ਫਾਇਰ ਲੱਗਿਆ ਤੇ ਫਾਇਰ ਮਾਰਿਆ ਗਿਆ, ਜਿਸ ਕਰਕੇ ਇਹਦੀ ਜਿਹੜੀ ਹੈਗੀ ਬਾਗੀ ਹਸਪਤਾਲ ਜਦੋਂ ਲੈ ਕੇ ਗਏ ਤੇ ਇਹਦੀ ਡੈਥ ਹੋ ਗਈ ਹੈ। ਤੇ ਹੁਣ ਅਸੀਂ ਇੱਥੇ ਖੜ੍ਹੇ ਹਾਂ, ਜੋ ਇਹਦੇ ਫਾਦਰ ਜਾਂ ਉਹਦੇ ਜਿਹੜੇ ਹੈਗੇ ਨੇ ਪੇਰੈਂਟਸ, ਮੌਕੇ ਦੇ ਜਿਹੜੇ ਗਵਾਹ ਹੈਗੇ ਨੇ, ਜੋ ਬਿਆਨ ਲਿਖਾਣਗੇ ਉਸ ਮੁਤਾਬਕ ਅਸੀਂ ਪਰਚਾ ਦਰਜ ਕਰਾਂਗੇ। ਪਰਚਾ ਦਰਜ ਕਰਕੇ ਜਿਹੜੀ ਹੈਗੀ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ। ਦੱਸਿਆ ਨਾ ਵੀ ਕਿਸੇ ਨੇ ਫੋਨ ਕਰਕੇ ਬੁਲਾਇਆ, ਉਹਦੇ ਨਾਲ ਕੌਣ ਸੀ, ਹੁਣ ਡਿਟੇਲ ਸਾਰੀ ਜਿਹੜੀ ਹੈਗੀ ਅੰਡਰ ਇਨਵੈਸਟੀਗੇਸ਼ਨ ਦੇ ਵਿੱਚ ਆਏਗੀ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਜਿਹੜਾ ਵੀ ਇਹਦੇ ਵਿੱਚ ਕਲਪਰੇਟ ਹੋਏਗਾ, ਜਿੰਨੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ ਜਲਦੀ। ਨਹੀਂ, ਇਹਨੂੰ ਲੈ ਕੇ ਗਏ ਨੇ, ਉੱਥੋਂ ਲੈ ਕੇ ਹਸਪੀਟਲ ਆਏ ਨੇ, ਬਾਗੀ ਹਸਪੀਟਲ ਆਏ ਨੇ। ਉੱਥੇ ਜਦੋਂ ਉਹਨਾਂ ਨੇ ਚੈੱਕ ਵਗੈਰਾ ਕੀਤਾ, ਸ਼ਾਇਦ ਉੱਥੇ ਉਹਦੀ ਡੈਥ ਹੋਈ ਹੈ। ਹੁਣ ਅਸੀਂ ਆਏ ਹਾਂ ਮੌਕੇ 'ਤੇ, ਤੇ ਜੋ ਉਹਦੇ ਫਾਦਰ ਜਾਂ ਉਹਦੇ ਜਿਹੜੇ ਹੈਗੇ ਨੇ ਘਰ ਵਾਲੇ, ਜੋ ਬਿਆਨ ਲਿਖਾਣਗੇ ਉਸ ਮੁਤਾਬਕ ਪਰਚਾ ਦਰਜ ਕਰਾਂਗੇ।
ਕਤਲ ਦੀ ਇਹ ਵੱਡੀ ਵਾਰਦਾਤ ਫਿਰੋਜ਼ਪੁਰ ਦੇ ਪਿੰਡ ਅਲੀਕੇ ਤੋਂ ਸਾਹਮਣੇ ਆਈ ਹੈ, ਜਿੱਥੇ ਬਦਮਾਸ਼ਾਂ ਵੱਲੋਂ ਸ਼ਰੇਆਮ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇਸ ਵਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਤਲ ਪਿੱਛੇ ਦੀ ਵਜ੍ਹਾ ਅਜੇ ਤੱਕ ਸਾਹਮਣੇ ਨਹੀਂ ਆ ਸਕੀ ਕਿ ਆਖਰ ਕਿਉਂ ਬਦਮਾਸ਼ਾਂ ਵੱਲੋਂ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਆਖਰ ਕਾਤਲ ਕੌਣ ਸਨ? ਕੀ ਕਾਤਲ ਦੋਸਤ ਸਨ ਜਿਸ ਕਰਕੇ ਫੋਨ ਕਰਕੇ ਨੌਜਵਾਨ ਨੂੰ ਘਰ ਤੋਂ ਬੁਲਾਇਆ ਗਿਆ ਸੀ? ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਨਿਕਲ ਕੇ ਸਾਹਮਣੇ ਆਵੇਗਾ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।